ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ, ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ, ਲੋਕਾਂ ਦੀਆਂ ਹੋਲੀਆਂ ਤੇ
ਖਾਲਸੇ ਦਾ ਹੋਲਾ ਏ, ਲੋਕਾਂ ਦੀਆਂ ਹੋਲੀਆਂ ਤੇ
ਖਾਲਸੇ ਦਾ ਹੋਲਾ ਏ,
ਲੋਕਾਂ ਦੀਆਂ ਹੋਲੀਆਂ ਤੇ
ਖਾਲਸੇ ਦਾ ਹੋਲਾ ਏ,
ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ, ਲੋਕਾਂ ਦੀਆਂ ਹੋਲੀਆਂ ਤੇ।
ਲੋਕਾਂ ਦੀਆਂ ਬੋਲੀਆਂ ਤੇ ਖਾਲਸੇ ਦਾ ਬੋਲਾ ਏ, ਲੋਕਾਂ ਦੀਆਂ ਬੋਲੀਆਂ ਤੇ ਖਾਲਸੇ ਦਾ ਬੋਲਾ ਏ, ਲੋਕਾਂ ਦੀਆਂ ਬੋਲੀਆਂ ਤੇ
ਖਾਲਸੇ ਦਾ ਬੋਲਾ ਏ, ਲੋਕਾਂ ਦੀਆਂ ਬੋਲੀਆਂ ਤੇ
ਖਾਲਸੇ ਦਾ ਬੋਲਾ ਏ,
ਲੋਕਾਂ ਦੀਆਂ ਬੋਲੀਆਂ ਤੇ
ਖਾਲਸੇ ਦਾ ਬੋਲਾ
ਏ, ਲੋਕਾਂ ਦੀਆਂ ਬੋਲੀਆਂ ਤੇ ਖਾਲਸੇ ਦਾ ਬੋਲਾ ਏ, ਲੋਕਾਂ ਦੀਆਂ ਬੋਲੀਆਂ ਤੇ।
ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ, ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ, ਲੋਕਾਂ ਦੀਆਂ ਹੋਲੀਆਂ ਤੇ
ਖਾਲਸੇ ਦਾ ਹੋਲਾ ਏ, ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ, ਲੋਕਾਂ ਦੀਆਂ
ਬੋਲੋ ਸੰਗਤਾਂ, ਖਾਲਸੇ ਦਾ ਹੋਲਾ ਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ
ਸੰਗਤ ਜੀ, ਇਹ ਜੋ ਲੰਗਰ ਹੈ
ਮਹੱਲੇ ਨੂੰ ਮੁੱਖ ਰੱਖਦੇ ਹੋਏ
ਸੱਚਾ ਦਰਬਾਰ ਜਲਵੇੜਾ ਸੂਫੀ ਸੰਤ ਬਾਬਾ ਸੰਤ ਬਾਬਾ ਪੂਰਨ ਸਿੰਘ ਜੀ ਇੱਕ ਹਜ਼ਾਰ ਅੱਠ, ਜਿਨ੍ਹਾਂ ਨੇ ਕਿ ਅੱਜ ਤੋਂ ਵੀਹ ਬਾਈ ਸਾਲ ਪਹਿਲਾਂ ਸਾਧ ਸੰਗਤਾਂ ਦੇ ਸਹਿਯੋਗ ਨਾਲ ਆਪ ਹੱਥੀਂ ਇੱਥੇ ਸੇਵਾ ਕਰਨੀ ਸ਼ੁਰੂ ਕੀਤੀ। ਉਹਨਾਂ ਦੇ ਉਪਰਾਲੇ ਸਦਕਾ ਵੀਹ ਬਾਈ ਸਾਲ ਹੋ ਗਏ ਨੇ ਤੇ ਸੰਗਤਾਂ ਹਰ ਸਾਲ ਦੀ ਤਰ੍ਹਾਂ ਸਾਲਾਨਾ ਜਦੋਂ ਵੀ ਹੋਲਾ ਮਹੱਲਾ, ਸਾਰੀਆਂ ਸਾਧ ਸੰਗਤਾਂ ਤੇ ਅ, ਡੇਰੇ ਦੀ ਕਮੇਟੀ ਸਾਧ ਸੰਗਤਾਂ ਦੀ ਸੇਵਾ ਕਰਦੀਆਂ ਹਨ ਅਤੇ ਚਾਹ ਪਕੌੜਿਆਂ ਦਾ ਲੰਗਰ ਲਾਉਂਦੇ ਹਨ।
ਬਹੁਤ ਹੀ ਅੱਛੇ ਤਰੀਕੇ
ਇਸ ਇਹ ਇਹ ਦਿਹਾੜਾ ਜਾਂਦਾ ਹੈ। ਇਸ ਕਰਕੇ ਬਾਬਾ ਜੀ ਦੇ ਪੂਰਨਿਆਂ ਤੇ ਚੱਲਦਿਆਂ ਹੋਇਆਂ ਜੋ ਬਾਬਾ ਜੀ ਨੇ ਹੁਕਮ ਕੀਤਾ ਹੈ ਕਿ ਲੰਗਰਾਂ ਦੀਆਂ ਸੇਵਾ ਚੱਲਦੀਆਂ ਰਹਿਣੀ ਚੰਗੀਆਂ। ਹੋਲੇ ਮਹੱਲੇ ਤੇ ਇੱਥੇ ਲੰਗਰ ਲਗਾਇਆ ਜਾਂਦਾ ਹੈ ਤੇ ਸ਼ਹੀਦੀ ਜੋੜ ਮੇਲੇ ਤੇ ਫਤਿਹਗੜ੍ਹ ਸਾਹਿਬ ਸਾਧ ਸੰਗਤਾਂ ਰਲ ਮਿਲ ਕੇ ਲੰਗਰਾਂ ਲਗਾਉਂਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।